ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਪਰਮਜੀਤ ਸਿੰਘ ਪੱਟੀ ਪਿੰਡ ਡਸਕਾ ਜ਼ਿਲ੍ਹਾ ਸੰਗਰੂਰ ਤਹਿਸੀਲ ਲਹਿਰਾ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਆਂ ਜਿਹੜੇ ਛੋਟੀਆਂ ਤੋਂ ਲੈ ਕੇ ਵੱਡੀਆਂ ਬਿਮਾਰੀਆਂ ਦੇ ਨਾਲ ਕਈ-ਕਈ ਸਾਲਾਂ ਤੋਂ ਜੂਝ ਰਹੇ ਆ ਠੀਕ ਨਹੀਂ ਹੋ ਰਹੇ ਦਵਾਈ ਖਾ ਕੇ ਅੱਕ ਥੱਕ ਚੁੱਕੇ ਆ ਕਿ ਤੋ ਦਵਾਈ ਲੱਗ ਨਹੀਂ ਰਹੀ ਉਹ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ ਆਪਣੀ ਨਵਜ ਦਿਖਾ ਕੇ ਦੇਸੀ ਜੜੀ ਬੂਟੀਆਂ ਨਾਲ ਬਣੀਆਂ ਹੋਈਆਂ ਦਵਾਈਆਂ ਦੇ ਨਾਲ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਆ ਸੋ ਇਹ ਜਿਹੜਾ ਡਸਕਾ ਪਿੰਡ ਹੈ ਉਹ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ ਤਹਿਸੀਲ ਹੈ ਜਿਹੜੀ ਉਹ ਲਹਿਰਾਗਾਗ ਹੈ ਨੇੜੇ ਸ਼ਹਿਰ ਬੁੜਲਾਡਾ ਹੈਗਾ ਨੇੜੇ ਸ਼ਹਿਰ ਸੁਨਾਮ ਹੈ ਨੇੜੇ ਸ਼ਹਿਰ ਬਰੇਟਾ ਨੇੜੇ ਸ਼ਹਿਰ ਲਹਿਰਾਗਾਗ ਹੈ ਸੋ ਹਰ ਐਤਵਾਰ ਨੂੰ ਆਪਾਂ ਪਿੰਡ ਡਸਕੇ ਦੇ ਵਿੱਚ ਮਰੀਜ਼ਾਂ ਨੂੰ ਮਿਲਦੇ ਆਂ ਅੱਜ ਜਿਸ ਵਿਸ਼ੇ 'ਚ ਮੈਂ ਤੁਹਾਡੇ ਸਾਹਮਣੇ ਆਇਆ ਉਹ ਹੈ ਵਾਲਾਂ ਨਾਲ ਸੰਬੰਧਿਤ ਰੋਗ ਉਸ ਤੋਂ ਪਹਿਲਾਂ ਮੈਂ ਸੰਗਤ ਦੇ ਧਿਆਨ ਦੇ ਵਿੱਚ ਲਿਆ ਦੇਵਾਂ ਕੇ ਸਾਡੇ ਨਾਮ ਦੇ ਉੱਤੇ ਫੇਸਬੁੱਕ ਤੇ ਇੰਸਟਾਗ੍ਰam ਤੇ YouTube ਤੇ ਬਹੁਤ ਨਕਲੀ ਅਕਾਊਂਟ ਬਣ ਗਏ ਫੇਕ ਅਕਾਊਂਟ ਬਣਾ ਕੇ ਮੇਰੀ ਵੀਡੀਓ ਉਹਦੇ ਤੇ ਲਾ ਕੇ ਨੰਬਰ ਆਵਦੇ ਲਿਖ ਲੈਂਦੇ ਆ ਤੇ ਜਦੋਂ ਤੁਸੀਂ ਫੋਨ ਕਰਕੇ ਕਹਿੰਦੇ ਆ ਤਾਂ ਤੁਹਾਨੂੰ ਕਹਿੰਦੇ ਨੇ ਬਾਬਾ ਜੀ ਤਾਂ ਮਿਲਦੇ ਨਹੀਂ ਤੁਹਾਨੂੰ ਦਵਾਈ ਕੋਰੀਅਰ ਕਰ ਦਿੰਨੇ ਆ ਤਾਂ ਇਹ ਬਿਲਕੁਲ ਠਾਗਣੇ ਇਹਨਾਂ ਤੋਂ ਬਚ ਕੇ ਰਹੋ ਸਾਡੇ ਵੱਲੋਂ ਕੋਈ ਦਵਾਈ ਕੋਰੀਅਰ ਨਹੀਂ ਕੀਤੀ ਜਾਂਦੀ ਕਿਸੇ ਤੋਂ ਅਸੀਂ ਆਨਲਾਈਨ ਪੈਸੇ ਨਹੀਂ ਪਵਾਉਂਦੇ ਕਿਸੇ ਨੂੰ ਆਨਲਾਈਨ ਦਵਾਈ ਨਹੀਂ ਭੇਜਦੇ ਕੋਈ ਸਾਡੀ ਹੋਰ ਬ੍ਰਾਂਚ ਨਹੀਂ ਸੋ ਇਹ ਧਿਆਨ ਰੱਖਿਓ ਠੱਗਣੇ ਜਿਹੜੇ ਬਹੁਤ ਵੱਡੇ ਪੱਦਰ ਤੇ ਠੱਗੀਆਂ ਮਾਰ ਰਹੇ ਨੇ ਸਾਡੇ ਨਾਮ ਤੇ ਲੋਕਾਂ ਨੂੰ ਦਵਾਈ ਘਰੇ ਭੇਜ ਕੇ ਸੋ ਕਿਸੇ ਤੋਂ ਦਵਾਈ ਘਰੇ ਨਾ ਮੰਗਾਇਓ ਉਹ ਠੱਗਣੇ ਬਿਲਕੁਲ ਕੀ ਪਤਾ ਤੁਹਾਨੂੰ ਕੀ ਭੇਜ ਦੇਣ ਤਾਂ ਇਹ ਧਿਆਨ ਰੱਖਿਓ ਸਾਡੇ ਵੱਲੋਂ ਕੋਈ ਦਵਾਈ ਕੋਰੀਅਰ ਨਹੀਂ ਕੀਤੀ ਜਾਂਦੀ ਕੋਈ ਆਨਲਾਈਨ ਦਵਾਈ ਬੁੱਕ ਨਹੀਂ ਕੀਤੀ ਜਾਂਦੀ ਕਿਸੇ ਨੂੰ ਅਸੀਂ ਆਨਲਾਈਨ ਦਵਾਈ ਭੇਜਦੇ ਨਹੀਂ ਨਾ ਕਿਸੇ ਤੋਂ ਆਨਲਾਈਨ ਪੈਸੇ ਪਵਾਣੇ ਆ ਨਾ ਸਾਡੀ ਕੋਈ ਹੋਰ ਬ੍ਰਾਂਚ ਹੈ ਸੋ ਇਸ ਚੀਜ਼ ਤੋਂ ਸੁਚੇਤ ਰਹੋ ਸਾਡੇ ਨਾਂ ਤੇ ਠੱਗੀਆਂ ਬਹੁਤ ਵੱਜਦੀਆਂ ਨੇ ਇਸ ਕਰਕੇ ਤੁਸੀਂ ਹਰ ਐਤਵਾਰ ਨੂੰ ਮੈਂ ਮਿਲਦਾ ਹੀ ਮਿਲਦਾ ਪਿੰਡ ਡਸਕੇ ਚ ਮੈਨੂੰ ਮਿਲ ਕੇ ਨਵਜ ਦਿਖਾ ਕੇ ਫਿਰ ਦਵਾਈ ਲੈ ਕੇ ਜਾਇਓ ਆਨਲਾਈਨ ਕਿਸੇ ਤੋਂ ਦਵਾਈ ਨਾ ਮੰਗਾਓ ਸੋ ਇਹ ਧਿਆਨ ਰੱਖਿਓ ਅੱਜ ਜਿਹੜੀ ਵਿਸ਼ੇਚ ਮੈਂ ਤੁਹਾਡੇ ਸਾਹਮਣੇ ਆਇਆ ਉਹ ਬੜਾ ਘਰ ਘਰ ਦੇ ਵਿੱਚ ਹੋਇਆ ਪਿਆ ਅੱਜ ਕੱਲ ਛੋਟੇ ਛੋਟੇ ਬੱਚਿਆਂ ਨੂੰ ਹੋਇਆ ਪਿਆ ਆ ਸਾਡੇ ਕੋਲੇ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਆਉਂਦੇ ਨੇ ਸਾਰਾ ਸਾਰਾ ਸਿਰ ਚਿੱਟਾ ਹੋਇਆ ਪਿਆ ਉਹ ਹੈ ਦਾੜੀ ਦੇ ਵਿੱਚ ਕਈਆਂ ਦੇ ਛੋਟੀ ਉਮਰ ਚ ਧੌਲੇ ਆ ਗਏ ਵਾਲ ਚਿੱਟੇ ਹੋ ਗਏ ਸਿਰ ਦੇ ਵੀ ਦਾੜੀ ਦੇ ਵੀ ਤੇ ਕਈ ਕਈ ਬੱਚਿਆਂ ਦੇ ਬਿਲਕੁਲ ਸਿਰ ਚਿੱਟੇ ਹੋ ਜਾਂਦੇ ਆ ਵਾਲ ਝੜਨ ਜਾਦੇ ਲੱਗ ਗਏ ਦੋ ਮੂੰਹੇ ਜਾਦੇ ਹੋ ਗਏ ਡੈਂਡਰਪ ਸਿਕਰੀ ਜਾਦੇ ਆ ਸਿਰ ਦੇ ਵਿੱਚ ਵਾਲਾਂ ਦੇ ਸਾਰੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਮੈਂ ਤੁਹਾਡੇ ਚਰਨਾ ਚ ਲੈ ਕੇ ਆਇਆ ਮਹਾਪੁਰਸ਼ਾਂ ਵੱਲੋਂ ਦੱਸਿਆ ਹੋਇਆ ਨੁਕਤਾ ਹਜ਼ਾਰਾਂ ਲੱਖਾਂ ਮਰੀਜ਼ਾਂ ਨੂੰ ਹੁਣ ਤੱਕ ਇਹਦੇ ਨਾਲ ਠੀਕ ਕਰ ਚੁੱਕੇ ਆਂ ਠੀਕ ਕਰ ਰਹੇ ਆਂ ਤੇ ਇਹ ਨੁਕਤਾ ਮੈਂ ਤੁਹਾਡੀ ਝੋਲੀ ਦੇ ਵਿੱਚ ਪਾਣ ਲੱਗੇ ਆਂ ਨੋਟ ਕਰ ਲਓ ਤੁਹਾਨੂੰ ਵਾਲਾਂ ਦਾ ਕੋਈ ਵੀ ਰੋਗ ਹੈ ਗਰੰਟੀ ਦੇ ਨਾਲ ਰਬਾਲਾਂ ਦੇ ਸਾਰੇ ਰੋਗ ਠੀਕ ਹੋ ਜਾਣਗੇ ਮੈਂ ਸ਼ਟਾਮ ਪੇਪਰ ਤੇ ਗਰੰਟੀ ਤੁਹਾਨੂੰ ਲਿਖ ਕੇ ਦੇਣਾ ਜਿੰਨੇ ਮਰਜੀ ਤੁਹਾਡੇ 50 ਸਾਲ ਤੋਂ ਥੱਲੇ ਉਮਰ ਵਾਲਿਆਂ ਦੇ ਵਾਲ ਚਿੱਟੇ ਨੇ ਜਿੰਨੇ ਮਰਜੀ ਤੁਹਾਡੇ ਵਾਲ ਝੜ ਰਹੇ ਨੇ ਦੋ ਮੂੰਹੇ ਨੇ ਵਾਲ ਵਧ ਨਹੀਂ ਰਹੇ ਤੇ ਸਿਕਰੇ ਜਾਦੇ ਆ ਜਾਦੇ ਬੱਚਿਆਂ ਦੇ ਸਿਰ ਚਿੱਟਾ ਹੋ ਗਿਆ ਜਮਾ ਤੌਲੇ ਜਾਦੇ ਆ ਗਏ ਨੇ ਬਿਲਕੁਲ ਗਰੰਟੀ ਦੇ ਨਾਲ ਇਸ ਦਵਾਈ ਦੇ ਨਾਲ ਦੁਬਾਰਾ ਜਵਾਨੀ ਲਿਆ ਦਿੰਦੀ ਹੈ ਇਹ ਦਵਾਈ ਇਹ ਵਾਲ ਬਿਲਕੁਲ ਕਾਲੇ ਕਰ ਦੇਵੇਗੀ ਦੁਬਾਰੇ ਔਰ ਚਿੱਟੇ ਵਾਲ ਨਹੀਂ ਆਉਂਦੇ 50 ਸਾਲ ਤੱਕ ਤੁਹਾਨੂੰ ਉਹਦੀ ਗਰੰਟੀ ਮੈਂ ਸ਼ਟਾਮ ਪੇਪਰ ਤੇ ਲਿਖ ਕੇ ਦੇ ਦੇਣਾ ਤੁਹਾਨੂੰ ਸੋ ਇਹ ਨੁਕਤੇ ਨੋਟ ਕਰ ਲਓ ਇਹਦੇ ਵਿੱਚ ਲਾਉਣ ਵਾਲਾ ਵੀ ਬੰਨਾ ਹੈ ਤੇ ਖਾਣ ਵਾਲਾ ਵੀ ਸਭ ਤੋਂ ਪਹਿਲਾਂ ਖਾਣ ਵਾਲੇ ਦੇ ਵਿੱਚ ਕੁਝ ਚੀਜ਼ਾਂ ਨੇ ਉਹ ਨੋਟ ਕਰ ਲਓ ਜਿਹੜੀਆਂ ਕਾਫੀ ਨੇ ਸੋ ਮੈਂ ਵੀ ਲਿਖ ਕੇ ਤੁਹਾਨੂੰ ਬੋਲ ਰਿਹਾ ਉਹ ਨੋਟ ਕਰ ਲਓ ਸਭ ਤੋਂ ਪਹਿਲਾਂ ਸੰਖ ਪੁਸ਼ਪੀ 10 ਗ੍ਰਾਮ ਬ੍ਰਹਮੀ ਬੂਟੀ 10 ਗ੍ਰਾਮ ਜਟਾ ਮਾਸੀ 10 ਗ੍ਰਾਮ ਪੰਜੇ ਹਲਦੀਆਂ 10-10 ਗ੍ਰਾਮ ਸੋਹਾਂਜਣਾ ਪਾਊਡਰ 10 ਗ੍ਰਾਮ ਬੇਲਗिरी 10 ਗ੍ਰਾਮ ਨਾਗਰ ਮੋਥਾ 10 ਗ੍ਰਾਮ ਬਦਾਮ ਗिरी 10 ਗ੍ਰਾਮ ਉਸਤੇ ਖਦੂਰ 10 ਗ੍ਰਾਮ ਅਰਜਨ 10 ਗ੍ਰਾਮ ਪੁਸਕਮੂਲ 10 ਗ੍ਰਾਮ ਸਰਪਗੰਧਾ 10 ਗ੍ਰਾਮ ਰਤਨ ਜੋਤ 10 ਗ੍ਰਾਮ ਬੱਚ 10 ਗ੍ਰਾਮ ਚਾਰੇ ਮਗਜ 10 ਗ੍ਰਾਮ ਕਾਜੂ 10 ਗ੍ਰਾਮ ਅਖਰੋਟ 10 ਗ੍ਰਾਮ ਸੌਂਫ 10 ਗ੍ਰਾਮ ਹਰੜ ਆਮਲਾ ਬਿਹੇੜਾ 10-10 ਗ੍ਰਾਮ ਅਸ਼ਵਗੰਧਾ 10 ਗ੍ਰਾਮ ਕੌਂਚ 10 ਗ੍ਰਾਮ ਸ਼ਤਾਵਰ 10 ਗ੍ਰਾਮ ਮੂਸਲੀ 10 ਗ੍ਰਾਮ ਵਿਧਾਰੀ ਜਗਤਤਰੀ 10 ਗ੍ਰਾਮ ਜੁੰਦ 10 ਗ੍ਰਾਮ ਸੰਘਾੜੇ 10 ਗ੍ਰਾਮ ਪਿਸਤਾ 10 ਗ੍ਰਾਮ ਇਸੇ ਤਰ੍ਹਾਂ ਅਗੇ ਭਸਮ ਆ ਗਿਆ ਮੋਤੀ ਭਸਮ 10 ਗ੍ਰਾਮ ਚਾਂਦੀ ਭਸਮ 10 ਗ੍ਰਾਮ ਸੋਨ ਭਸਮ 1 ਗ੍ਰਾਮ ਤੰਬਾ ਜਿਹੜੀ ਭਸਮ ਹੈ ਉਹ 10 ਗ੍ਰਾਮ ਲੋਹ ਭਸਮ 10 ਗ੍ਰਾਮ ਕੇਸਰ 1 ਗ੍ਰਾਮ ਇਸੇ ਤਰ੍ਹਾਂ ਨਾਗ ਕੇਸਰ ਜਿਹੜਾ 20 ਗ੍ਰਾਮ ਨਾਗ ਭਸਮ ਹੈ ਜਿਹੜੀ ਉਹ 10 ਗ੍ਰਾਮ ਬਸੰਤ ਕੁਸਮਾਰ ਘਰਾਸਾ ਜਿਹੜਾ ਉਹ 10 ਗ੍ਰਾਮ ਤ੍ਰਿਕੁੱਟੂ ਚੂਰਨ ਜਿਹੜਾ ਉਹ 50 ਗ੍ਰਾਮ ਇਸੇ ਤਰ੍ਹਾਂ ਤੁਸੀਂ ਲੈਣੇਗਾ ਮਖਤਾ ਸ਼ਕਤੀ ਪਾਸਮੈ ਜਿਹੜੀ ਉਹ 20 ਗ੍ਰਾਮ ਕਾਮ ਦੁੱਧਾ ਰਸ 20 ਗ੍ਰਾਮ ਬੰਗ ਪਾਸਮ 10 ਗ੍ਰਾਮ ਤਿਰੰਗ ਪਾਸਮ 10 ਗ੍ਰਾਮ ਗਲੋਏ 7 20 ਗ੍ਰਾਮ ਸਵਰਨ ਬੰਗ 20 ਗ੍ਰਾਮ ਤੇ ਕਸਤੂਰੀ ਰਸ 10 ਗ੍ਰਾਮ ਪੈਰੋਂ ਰਸ 10 ਗ੍ਰਾਮ ਅਕਰਕਰਾ ইরਾਨੀ 10 ਗ੍ਰਾਮ ਚਰਾਤਾ 10 ਗ੍ਰਾਮ ਕਸਤੂਰੀ ਅਸਲੀ 1 ਗ੍ਰਾਮ ਕਾਲੇ ਤਿਲ 10 ਗ੍ਰਾਮ ਤੇ ਅਲਸੀ ਹੈ ਜਿਹੜੀ ਉਹ 10 ਗ੍ਰਾਮ ਕੁੱਟਕੀ 10 ਗ੍ਰਾਮ ਜਾਮਣ ਬੀਜ 10 ਗ੍ਰਾਮ ਨਿੰਬੂ ਬੀਜ 10 ਗ੍ਰਾਮ ਸਿੰਗਰਕ ਭਸਮ 10 ਗ੍ਰਾਮ, ਸਿਰੰਗ ਭਸਮ 10 ਗ੍ਰਾਮ, ਪਾਠਾ 10 ਗ੍ਰਾਮ, ਭਖੜਾ 10 ਗ੍ਰਾਮ, ਦਾਲਚੀਨੀ 10 ਗ੍ਰਾਮ, ਲੌਂਗ 10 ਗ੍ਰਾਮ, ਇਲਾਚੀ 10 ਗ੍ਰਾਮ, ਗਲੋਏ ਸਾ 10 ਗ੍ਰਾਮ, ਅਬਰਕ ਭਸਮ 10 ਗ੍ਰਾਮ, ਗੁਲਾਬ ਦੇ ਫੁੱਲ 10 ਗ੍ਰਾਮ, ਬੀਜਬੰਦ 10 ਗ੍ਰਾਮ, ਸੰਘਾੜੇ 10 ਗ੍ਰਾਮ, ਕਾਲਾ ਗੂੰਦ 10 ਗ੍ਰਾਮ, ਲੋਧ ਪਠਾਣੀ 10 ਗ੍ਰਾਮ, ਜੈਫਲ 10 ਗ੍ਰਾਮ, ਦੇਵਦਾਰੂ 10 ਗ੍ਰਾਮ, ਚੰਦਨ ਦੋਨੇ 10-10 ਗ੍ਰਾਮ, ਸਾਲਮ ਮਿਸ਼ਰੀ 10 ਗ੍ਰਾਮ, ਸਾਲਮ ਪੰਜਾ 10 ਗ੍ਰਾਮ ਬੀਰ ਬੂਟੀ 10 ਗ੍ਰਾਮ ਹਿੰਗ 10 ਗ੍ਰਾਮ ਮਸਤ ਗ੍ਰੋਮੀ 10 ਗ੍ਰਾਮ ਮਾਝੂ ਫਲ 10 ਗ੍ਰਾਮ ਅਮਰਬੇਲ 10 ਗ੍ਰਾਮ ਪਿੱਪਲ ਸੱਕ 10 ਗ੍ਰਾਮ ਲੋਧ ਪਠਾਣੀ 10 ਗ੍ਰਾਮ ਸਤਿਆਨਾਸੀ 10 ਗ੍ਰਾਮ ਰੇਵੰਦ 10 ਗ੍ਰਾਮ ਸਰਦ ਚੀਨੀ 10 ਗ੍ਰਾਮ ਮਿਸ਼ਰੀਏ ਦੇ ਚ ਲੈਣੀ ਹੈ 100 ਗ੍ਰਾਮ ਇਹ ਸਾਰੀ ਦਵਾਈ ਨੂੰ ਚੰਗੀ ਤਰ੍ਹਾਂ ਬਰੀਕ ਪੀਸ ਲੈਣਾ ਜਿਹੜੀਆਂ ਚੀਜ਼ਾਂ ਪੀਸਣ ਵਾਲੀਆਂ ਨੇ ਭਸਵਾ ਨੂੰ ਵਿੱਚ ਮਿਲਾ ਦੇਣਾ ਸਾਰੀ ਦਵਾਈ ਨੂੰ ਇੱਕ ਜਾਣ ਬਣਾ ਲੈਣਾ ਤੇ ਇੱਕ ਬਣਾ ਕੇ ਸਾਰਿਆਂ ਨੂੰ ਦੋ ਟਾਈਮ ਤੁਸੀਂ ਦਵਾਈ ਲੈਣੀ ਹੈ ਇੱਕ ਚਮਚ ਦਵਾਈ ਸਵੇਰੇ ਤੇ ਇੱਕ ਚਮਚ ਦਵਾਈ ਸ਼ਾਮ ਨੂੰ ਇਹ ਸਾਰੀ ਦਵਾਈ ਤੁਸੀਂ 3 ਮਹੀਨੇ ਖਾਣੀ ਹੈ ਤੇ ਨਾਲ ਜਿਹੜੀ ਲਾਣ ਵਾਲੀ ਦਵਾਈ ਹੈ ਉਹ ਨੋਟ ਕਰ ਲਓ ਦੁੱਧ ਨਾਲ ਦਵਾਈ ਲੈਣੀ ਹੈ ਖਾਣ ਵਾਲੀ ਸਵੇਰੇ ਤੇ ਸ਼ਾਮ ਰੋਟੀ ਤੋਂ ਘੰਟਾ ਪਹਿਲਾਂ ਇੱਕ ਇੱਕ ਚਮਚ ਹੁਣ ਜਿਹੜਾ ਲਾਉਣ ਵਾਲਾ ਤੇਲ ਬਣਾਉਣਾ ਉਹ ਨੋਟ ਕਰ ਲਓ ਇਹਦੇ ਵਿੱਚ ਤੇਲ ਪਾਣਿਆ ਤਿਲ ਦਾ ਤੇਲ 100 ਗ੍ਰਾਮ ਜਤੂਨ ਤੇਲ 100 ਗ੍ਰਾਮ ਬਦਾਮ ਤੇਲ 100 ਗ੍ਰਾਮ ਘੱਟ ਵੀ ਲੈ ਸਕਦੇ ਹੋ ਜੇ ਘੱਟ ਬਣਾਉਣੀ ਹੈ ਅਲਸੀ ਤੇਲ ਹੈ ਜਿਹੜਾ ਉਹ 100 ਗ੍ਰਾਮ ਨਾਰੀਅਲ ਤੇਲ 100 ਗ੍ਰਾਮ ਸੂਰਜਮੁਖੀ ਦਾ ਤੇਲ 10 ਗ੍ਰਾਮ ਅਖਰੋਟ ਦਾ ਤੇਲ 10 ਗ੍ਰਾਮ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਦੋ ਫਾੜ ਜੀਆਂ ਕਰਕੇ ਪਾਉਣੀਆਂ ਨੇ ਉਹ ਹੈ ਭ੍ਰਿੰਗਰਾਜ 10 ਗ੍ਰਾਮ ਬ੍ਰਹਮੀ 10 ਗ੍ਰਾਮ ਸੰਘਪੁਸ਼ਪੀ 10 ਗ੍ਰਾਮ ਆਮਲਾ ਭੂਮੀ 10 ਗ੍ਰਾਮ ਸਫੇਦ ਚੰਦਨ 10 ਗ੍ਰਾਮ ਪੰਜੇ ਹਲਦੀਆਂ 10 ਗ੍ਰਾਮ 10 10 ਗ੍ਰਾਮ ਲੋਧ 10 ਗ੍ਰਾਮ ਨਾਗਰ ਮੋਥਾ 50 ਗ੍ਰਾਮ, 나ਗ ਕੇਸਰ 50 ਗ੍ਰਾਮ, ਬਲਾ 10 ਗ੍ਰਾਮ, ਕੇਸਰ 1 ਗ੍ਰਾਮ, ਲੋਹ ਪਸਮ 10 ਗ੍ਰਾਮ, ਆਮਲਾ 20 ਗ੍ਰਾਮ ਤੇ ਕੌੜ ਤੁੰਬੇ ਦੇ ਬੀਜ ਇਹਦੇ ਚ ਲੈਣੇ ਆ 50 ਗ੍ਰਾਮ, ਭੰਗ ਦੇ ਬੀਜ ਲੈਣੇ ਆ 50 ਗ੍ਰਾਮ, ਨੀਲ ਪੱਤੀ ਲੈਣੀ ਆ 50 ਗ੍ਰਾਮ, ਐਲੋਵੇਰਾ ਜੈਲ ਲੈਣੀ ਆ 50 ਗ੍ਰਾਮ, ਪ੍ਰਿੰਡਾਂ ਦਾ ਛੱਤਾ ਜਦੋਂ ਪ੍ਰਿੰਡਾਂ ਉੱਡ ਜਾਂਦੀਆਂ ਨੇ ਬਿਲਕੁਲ ਖਾਲੀ ਹੋ ਜਾਂਦਾ ਉਹ ਲੈਣਾ ਹੈਗਾ 100 ਗ੍ਰਾਮ, ਗਲੋਏ ਦੇ ਵਿੱਚ ਲੈਣੀ ਹੈ 100 ਗ੍ਰਾਮ। ਸੋ ਇਹ ਸਾਰੀਆਂ ਚੀਜ਼ਾਂ ਨੂੰ ਦੁਫਾੜ ਜੀਆਂ ਕਰਕੇ ਤੇਲ ਨੂੰ ਗਰਮ ਧਰ ਲੈਣਾ ਸਾਰਿਆਂ ਨੂੰ ਮਿਕਸ ਕਰਕੇ ਉਹਦੇ ਵਿੱਚ ਪਾ ਦੇਣੀਆਂ ਨੇ ਤੇ ਜਦੋਂ ਚੰਗੀ ਤਰ੍ਹਾਂ ਉਬਲ ਕੇ ਅੱਧਾ ਰਹਿ ਗਿਆ ਉਦੋਂ ਇਹਨੂੰ ਤੁਸੀਂ 15 ਦਿਨਾਂ ਲਈ ਐਵੇਂ ਪਿਆ ਰਹਿਣ ਦੇਣਾ ਤੇ ਉਦੋਂ ਬਾਅਦ ਇਹਨੂੰ ਪੁਣ ਕੇ ਤੁਸੀਂ ਵਾਲਾਂ ਦੀਆਂ ਜੜ੍ਹਾਂ 'ਚ ਸਵੇਰੇ ਤੇ ਰਾਤ ਨੂੰ ਸੌਣ ਲੱਗਿਆਂ 15-15 ਪਿੰਡ ਮਾਲਿਸ਼ ਕਰਨੀ ਹੈ ਮੈਂ ਸ਼ਟਾਮ ਪੇਪਰ ਤੇ ਗਰੰਟੀ ਤੁਹਾਨੂੰ ਲਿਖ ਕੇ ਦੇਣਾ ਤੁਸੀਂ ਖਾਣ ਵਾਲੀ ਦਵਾਈ ਤੇ ਲਾਉਣ ਵਾਲੀ ਦਵਾਈ 3 ਮਹੀਨੇ ਵਰਤ ਲਓ ਤੁਹਾਨੂੰ ਦਵਾ ਨੂ ਦੁਬਾਰਾ ਜਵਾਨੀ ਨਾਲ ਇਸ ਨੁਕਸੇ ਨੇ ਚੜਾ ਦਿੱਤੀ ਤਾਂ ਮੇਰੇ ਤੋਂ ਗਰੰਟੀ ਲਿਖਾ ਕੇ ਲੈ ਲਓ ਇਸ ਚੀਜ਼ ਦੀ ਤੁਹਾਡੇ ਜਿੱਡੇ ਮਰਜੀ ਵਾਲ ਚਿੱਟੇ ਹੋ ਰਹੇ ਨੇ ਬਿਲਕੁਲ ਕਾਲੇ ਹੋ ਜਾਣਗੇ ਨਵਾਂ ਕੋਈ ਚਿੱਟਾ ਵਾਲ ਆਉਂਦਾ ਨਹੀਂ 50 ਸਾਲ ਦੀ ਉਮਰ ਤੱਕ ਇਸ ਦਵਾਈ ਨਾਲ ਤੁਹਾਨੂੰ ਕਦੇ ਵਾਲ ਚਿੱਟੇ ਨਹੀਂ ਆਉਣਗੇ ਜਿੰਨੇ ਮਰਜੀ ਵਾਲ ਝੜ ਰਹੇ ਆ ਉਹ ਬਿਲਕੁਲ ਗਰੰਟੀ ਨਾਲ ਠੀਕ ਹੋ ਜਾਣਗੇ ਜਿੱਡੇ ਮਰਜੀ ਤੁਹਾਡੇ ਸਿੱਕਰੀ ਆ ਸਿਰ ਦੇ ਵਿੱਚ ਉਹ ਬਿਲਕੁਲ ਗਰੰਟੀ ਨਾਲ ਠੀਕ ਹੋ ਜੇਗੀ ਜਿੰਨੇ ਮਰਜੀ ਵਾਲ ਦੋ ਮੋਹੇ ਨੇ ਵਾਲਾਂ ਦਾ ਗਰੋਥ ਨਹੀਂ ਹੋ ਰਹੀ ਵਾਲ ਚਿੱਟੇ ਜਾਦੇ ਨੇ ਧੌਲੇ ਆਉਣ ਲੱਗੇ ਸਿਰ ਚਿੱਟਾ ਹੋਇਆ ਪਿਆ ਗੰਜ ਪਈ ਆ ਜਮਾ ਇਹ ਬਿਲਕੁਲ 3 ਮਹੀਨੇ ਤੁਸੀਂ ਖਾਣ ਵਾਲੀ ਤੇ ਲਾਉਣ ਵਾਲੀ ਦਵਾਈ ਵਰਤ ਲਓ ਮੈਂ ਗਰੰਟੀ ਸਟੈਂਪ ਪੇਪਰ ਤੇ ਤੁਹਾਨੂੰ ਲਿਖ ਕੇ ਦਿਨਾ ਤਿੰਨ ਮਹੀਨੇ ਇਸ ਦਵਾਈ ਨੂੰ ਵਰਤ ਲਓ ਤੁਹਾਨੂੰ ਵਾਲਾ ਸੰਬੰਧੀ ਕੋਈ ਰੋਗ ਨਹੀਂ ਰਹੇਗਾ ਇਸ ਚੀਜ਼ ਦੀ ਗਾਰੰਟੀ ਮੈਂ ਤੁਹਾਨੂੰ ਸ਼ਟਾਮ ਪੇਪਰ ਤੇ ਲਿਖ ਕੇ ਦੇਣ ਨੂੰ ਤਿਆਰ ਹਾਂ ਸੋ ਇਸ ਦਵਾਈ ਨੂੰ ਆਪ ਵਰਤੋ ਹੋਰਾਂ ਨੂੰ ਅੱਗੇ ਦੱਸੋ ਜਿਨ੍ਹਾਂ ਨੇ ਮੈਨੂੰ ਮਿਲਣਾ ਉਹ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਂ ਮਿਲਦਾ ਆਪਣੀ ਨਵਜ ਦਿਖਾ ਕੇ ਦੇਸੀ ਜੜੀ ਬੂਟੀਆਂ ਨਾਲ ਬਣੀਆਂ ਹੋਈਆਂ ਦਵਾਈਆਂ ਦੇ ਨਾਲ ਆਪਣੇ ਰੋਗਾਂ ਦਾ ਗਰੰਟੀ ਨਾਲ ਇਲਾਜ ਕਰਵਾ ਸਕਦੇ ਹੋ ਦੂਸਰੇ ਨੰਬਰ ਤੇ ਅਸੀਂ ਦਵਾਈ ਕੋਰੀਅਰ ਬਿਲਕੁਲ ਨਹੀਂ ਕਰਦੇ ਸਾਡੇ ਨਾਂ ਤੇ ਜੋ ਵੀ ਠੱਗੀਆਂ ਮਾਰ ਰਹੇ ਨੇ ਕਿ ਦਵਾਈ ਕੋਰੀਅਰ ਭੇਜ ਰਹੇ ਨੇ ਉਹਨਾਂ ਤੋਂ ਸੁਚੇਤ ਰਹੋ ਸਾਡੇ ਵੱਲੋਂ ਕਿਸੇ ਨੂੰ ਦਵਾਈ ਕੋਰੀਅਰ ਨਹੀਂ ਕੀਤੀ ਜਾਂਦੀ ਕਿਸੇ ਨੂੰ ਅਸੀਂ ਆਰਡਰ ਬੁੱਕ ਨਹੀਂ ਕਰਦੇ ਕਿਸੇ ਨੂੰ ਆਨਲਾਈਨ ਦਵਾਈ ਭੇਜਦੇ ਨਹੀਂ ਇਹਨਾਂ ਤੋਂ ਬਚੋ ਇਹ ਠੱਗ ਨੇ ਠੱਗਾ ਤੋਂ ਸੁਚੇਤ ਰਹੇ ਹੋ ਸੋ ਆਪ ਵਰਤੋਂ ਨੁਕਤਾ ਹੋਰਾਂ ਨੂੰ ਅੱਗੇ ਦੱਸੋ ਪੁੰਨ ਦੇ ਭਾਗੀ ਬਣੋ ਤੁਹਾਡਾ ਸਭ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ